ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਇੱਕ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ। ਅੱਜ ਚੱਲੇ ਆਂ ਜੀ ਮੇਲੇ ਤੇ ਕੁਰੂਕਸ਼ੇਤਰ ਸਾਈਡ। ਸਾਰਾ ਬਲੌਗ ਦਿਖਾਵਾਂਗੇ ਤੁਹਾਨੂੰ, ਕਿਹੜੇ ਕਿਹੜੇ ਟਰੈਕਟਰ ਆਏ, ਕਿਹੜੇ ਗਰੁੱਪ ਦੇ ਨਾਲ ਆਪਾਂ ਜਾ ਰਹੇ ਹਾਂ, ਤੇ ਪਿਆਰ ਪੂਰਾ ਦੇਣਾ ਇਸ ਬਲੌਗ ਨੂੰ ਯਾਰ। ਸਭ ਤੋਂ ਟੌਪ ਤੇ ਜਾਣਾ ਚਾਹੀਦਾ। ਲਾਈਵ ਚੱਲਣ ਤੋਂ ਪਹਿਲਾਂ ਪਹਿਲਾਂ ਬਲੌਗ ਪਾ ਦਾਂਗੇ ਆਪਾਂ। ਇੰਨਾ ਲਾਈਵ ਨੂੰ ਪਿਆਰ ਨਹੀਂ ਮਿਲਣਾ ਸ਼ਾਇਦ, ਮੈਨੂੰ ਲੱਗਦਾ ਵੀ ਜਿੰਨਾ ਤੁਸੀਂ ਇਸ ਬਲੌਗ ਨੂੰ ਦਿਓਗੇ। ਸਾਰੇ ਜਣੇ ਇੰਨਾ ਕੁ ਦੱਬ ਕੇ ਸ਼ੇਅਰ ਕਰਿਓ ਯਾਰ, ਮੈਨੂੰ ਖੁਸ਼ੀ ਹੋਵੇ ਕਿ ਯਾਰ ਬਾਕੀ ਆਪਣੇ ਯਾਰ ਬੇਲੀ ਜਿਹੜੇ ਜੁੜੇ ਹੋਏ ਆ ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ, ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਿਆ ਤੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ। ਅੱਜ ਤੁਹਾਨੂੰ ਦਿਖਾਈਏ ਕਿਹੜੇ ਟਰੈਕਟਰ ਨਾਲ ਜਾ ਰਿਹਾ ਤੇ ਕਿਹੜੇ ਕਿਹੜੇ ਟਰੈਕਟਰ ਪੰਜਾਬ ਤੋਂ ਜਾ ਰਿਹਾ। ਆਜੋ ਫਿਰ। ਲੈ ਵੀ ਮਿੱਤਰੋ, 4 ਵਜੇ ਦੇ ਤੁਰੇ ਹੋਏ
ਹੋ ਗਿਆ ਕਿਤੇ ਬਾਈ ਲਾਈਵ ਚ ਕਹਿੰਦੇ।
10 ਵੱਜ ਗਏ।
ਲੰਚ ਟਾਈਮ 10 ਵੱਜ ਗਏ।
ਲੰਚ ਟਾਈਮ, ਡਿਨਰ ਨਹੀਂ ਹੋਇਆ, ਡਿਨਰ। ਜ਼ਿਆਦਾ ਹੋ ਗਿਆ ਕੰਮ।
ਦਿਮਾਗ ਹੀ ਨਹੀਂ ਰਿਹਾ ਖਸਮਾ।
ਵੀਡੀਓ ਜਮਾ ਟਾਈਮ ਤੇ ਲੱਗੀ ਆ।
ਉਹੀ ਉਹੀ ਨਾਮ ਕੀ ਆ, ਕੀ ਕਹਿੰਦਾ ਸੀ? ਇੱਕ ਹੋਰ ਕਹਿੰਦਾ ਸੀ ਸ਼ਮਸ਼ੇਰਾ।
ਤੇਰਾ ਡੈਡੀ ਕਹਿੰਦਾ, ਲੰਚ ਕਰ ਲੈ।
ਲੰਚ ਕਰੋ। ਇਹ ਨਾਮ ਕੀ ਦਾ
ਡਿਨਰ ਨਹੀਂ ਕਹਿੰਦਾ ਕਰਨਾ ਹੈ।
ਜਾਂਦਾ ਓਏ। ਸ਼ਮਸ਼ੇਰਾ ਪਤਾ ਨਹੀਂ ਕਦੋਂ। ਦੁਕਾਨ ਕਹਿੰਦਾ ਸਾਹਮਣੇ ਹੀ ਵੱਡਾ ਰੋਡ ਆ। ਕੀ ਭੈਣ ਦਾ ਧੁੱਪੇ ਜਿੰਨੀ ਬਾਟ ਆ ਗਈ ਉਹ ਰੋਡ ਆ।
ਇਹ ਸੈਲਰ ਦੀਆਂ ਲਾਈਟਾਂ ਨੂੰ ਕਹਿੰਦਾ ਕਰਨਾ ਰੋਡ ਆ ਗਿਆ।
ਹੁਣ ਸੈਲਰ ਦੀ ਲਾਈਟਾਂ ਵਾਹਵਾ ਚੱਲਿਆ ਕਰਨਾ। ਪਹਿਲਾ ਟੂਰਨਾਮੈਂਟ ਵੀ ਯਾਦ ਹੀ
ਪਹਿਲਾਂ ਤਾਂ ਕਾਹਦਾ ਦਾ ਰੋਜ਼ ਤਾਂ ਆਉਂਦਾ ਹੈ।
ਐ ਮੋਹਾਲੀ ਵਾਲਾ ਵੀ ਨਹੀਂ ਭੁੱਲਿਆ।
ਕੋਈ ਗੱਲ ਨਹੀਂ, ਕਰ ਲੂੰਗਾ ਵੀ ਆਉਂਦਾ ਰੋਜ਼।
ਲੈ ਵੀ ਮਿੱਤਰੋ, ਰਾਤ ਦੇ 12 ਵੱਜ ਚੁੱਕੇ ਆ ਕਹਿੰਦੇ। ਹਾਲੇ 6 ਕਿਲੋਮੀਟਰ ਪਿਆ। ਕਿਉਂ ਬਲਵਾਨਾ? ਮੀਂਹ ਆਇਆ ਫਿਰ? ਮੀਂਹ ਆ ਗਿਆ ਸੀ ਬਾਈ, ਆਹ ਦੇਖ ਲਓ ਸੜਕਾਂ ਤੇ। ਲੋਕੇਸ਼ਨ ਹੀ ਨਹੀਂ ਹਿਸਾਬ ਚ ਆ ਰਹੀ ਬਾਈ ਕਿਸੇ ਦੇ। ਯੂ ਟਰਨ ਮਾਰਿਆ ਸਾਰੇ ਟਰੈਕਟਰਾਂ ਨੇ। ਰਾਤ ਦੇ ਸਾਢੇ ਪੌਣਾ 1 ਹੋਇਆ ਪਿਆ। ਆਹ ਦੇਖ ਲਓ, ਸਾਰੇ ਹੈਰਾਨ ਹੋਏ ਹੋਏ ਆ। ਆਹ ਦੋ ਟਰਾਲੀਆਂ ਨਾਲ ਦੇਖਦੇ ਆ ਕਿਵੇਂ ਬੈਕ ਕਰੂ।
ਮੋੜਦਾ ਮੋੜਦਾ।
ਕੀ ਆ?
ਕਿੱਥੇ ਰਹਿ ਗਿਆ ਉਹ? ਲੰਘ ਗਿਆ।
ਮਾੜਾ ਬਾਤ ਕਰ ਕੈਂਟੀ ਓਏ।
ਕੀ ਰਹਿ ਗਿਆ?
ਉਹ ਕਿੱਧਰ ਨੂੰ ਹੋ ਗਿਆ ਉਹ?
ਉਹ ਤੇ ਟਾਈਮ ਨਾਲ ਆ ਗਿਆ।
ਪਰਾਂ ਹੋ।
ਲੰਘਾ ਦੇ ਤੇ ਫਿਰ, ਲੰਘਾ ਯਾਰ।
ਉਹ ਲੰਘ ਜੂ।
ਭੈਣ ਦੇ ਯਾਰ। ਚੱਲ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਚਲੋ ਲੰਘ ਗਿਆ।
ਬਸ ਉਹ ਪਹਿਲਾਂ ਉਹਨੇ ਟਰਾਲੀ ਡਰਨੀ ਬਾਹਲੀ ਵੀ ਡੂੰਘੀ ਹੋਈ ਹੈ।
ਅੱਧੀ ਰਾਤ ਦੀ ਜੰਗ ਕਿਉਂ?
ਆਪਾਂ ਤਾਂ ਵੀਰੇ ਨਜ਼ਾਰਿਆਂ ਚ ਟੂਰਨਾਮੈਂਟ ਆ ਗਿਆ, ਹੋਰ ਕੀ ਚਾਹੀਦਾ?
ਅੱਛਾ, ਵੇਂਦਰੀ ਵੀ ਤੇ।
ਪਤਾ ਕੀ ਗੱਲ, ਸਟਰਗਲ ਕਰਨਾ ਹੀ ਪੈਂਦਾ।
ਅੱਛਾ।
ਇੰਨਾ ਕੁ ਦਿੱਕਤਾਂ ਤਾਂ ਆਈ ਆ। It's normal, that's not big deal, bro.
ਹੈਂ? ਖਾ ਪੀ ਕੇ ਜ਼ਿਆਦਾ ਅੰਗਰੇਜ਼ੀ ਆਉਂਦੀ ਆ। ਕਿਉਂ ਭਲਵਾਨ, ਮੁੜ ਗਿਆ ਤੇਰੇ ਵਾਲਾ?
ਹਾਂ, ਤਾਂ ਮੋੜ ਲਿਆ।
ਆਹ ਦੋ ਟਰਾਲੀਆਂ ਵਾਲਾ ਬੜਾ ਫਨ ਆ। ਚੱਲ ਚੱਲ, ਮੁੜ ਜੂ, ਚੱਲ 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 ਚੱਲ।
ਚੱਲ, ਉਧਰ ਮੂਹਰੇ ਮਾੜਾ ਹੋ ਜਾਣਾ ਯਾਰ।
ਹੈਂ?
ਬਾਹਲੀ ਉੱਧਰ ਲੱਗ।
ਅਰੇ ਮੂਹਰ ਨੂੰ ਕਰਨਾ ਪਊ ਨਾ। ਇੱਥੋਂ ਨੂੰ ਐ ਲੈ ਕੇ ਜਾ, ਇਹਨੂੰ ਕਹਿ ਐ ਸਿੱਧਾ ਯਾਰ।
ਚੱਲ ਚੱਲ, ਜਮਾਂ ਸਹੀ ਆ। ਨਾ ਨਾ, ਠੀਕ ਆ, ਠੀਕ ਆ, ਚੱਲ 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 ਚੱਲ। ਚੱਲ ਚੱਲ, ਠੀਕ ਆ, ਠੀਕ ਆ, ਚੱਲ ਚੱਲ। ਬਸ ਨਾ ਨਾ, ਠੀਕ ਆ, ਠੀਕ ਆ, ਜਦ ਮੁੜ ਗਈ, ਮੁੜ ਗਈ, ਮੁੜ ਗਈ, ਉਹ ਮੁੜ ਗਈ ਟਰਾਲੀ। ਚੱਲ ਚੱਲ ਚੱਲ। ਬਸ ਰੋਕ ਲੈ ਬਸ। ਬਣ ਗਿਆ, ਬਣ ਗਿਆ ਮਾਨਸਾ, ਡਰਾਈਵਰ ਬਣ ਗਿਆ। ਕਿਉਂ ਅੰਮ੍ਰਿਤ, ਸੈੱਟ ਹੈ?
ਓਕੇ, ਓਕੇ, ਜਮਾ।
ਦੋ ਦੋ ਟਰਾਲੀਆਂ ਮੋੜਨੀਆਂ ਬਹੁਤ ਔਖੀਆਂ। ਚਲੋ ਮੰਡੀ 'ਚ ਦਿਖਾਉਣੇ ਆ ਅੱਗੇ ਜਾ ਕੇ ਤੁਹਾਨੂੰ ਕਿੱਥੇ ਆਏ ਬਾਈ ਟਰੈਕਟਰ। ਮੁੜ ਗਈ, ਮੁੜ ਗਈ, ਆ ਜਾਓ। ਅੱਧੀ ਰਾਤ ਨੂੰ ਕਹਿੰਦੇ ਕਾਕਾ ਹੰਡਿਆਲਾ ਕਿਸੇ ਹੋਰ ਗੱਡੀ 'ਚ ਬਹਿ ਗਿਆ। ਕਹਿੰਦੇ ਮੰਡੀ 'ਚ ਲੈ ਜਾਂਗੇ ਤੈਨੂੰ, ਕਿਤੇ ਹੋਰ ਨਾ ਕਰ ਲੈ ਮੰਡੀ 'ਚ ਲਿਜਾ ਕੇ ਨਾ। ਰਾਤ ਦੇ 1 ਵਜੇ ਬਾਈ ਦੇਖ ਲਓ, ਭੜਕੇ ਫਿਰਦੇ ਆ ਟਰੈਕਟਰ ਵਾਲੇ, ਕੋਈ ਜੂਨ ਨਹੀਂ ਟਰੈਕਟਰ ਟੋਚਨ ਵਾਲਿਆਂ ਦੀ, ਬਹੁਤ ਖੱਜਲ ਖੁਆਰੀ ਆ। ਹੁਣ ਮੰਡੀ 'ਚ ਦਿਖਾਉਣੇ ਆ ਬਾਈ ਤੁਹਾਨੂੰ ਕਿੰਨੇ ਕੁ ਟਰੈਕਟਰ ਪਹੁੰਚੇ ਆ। ਇੰਨੇ ਭਲਵਾਨ ਵਾਲਾ ਟਰੈਕਟਰ ਹੈ, ਕਹਿੰਦੇ ਘੋੜੇ ਜਿਹਾ ਭੱਜਦਾ। ਆਹੀ ਆ ਬਾਪੂ ਲੈ ਇੱਥੋਂ ਮੁੜਨਾ। ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ। ਸਵੇਰ ਹੋ ਗਈ, ਰਾਤ ਬੜੀ ਔਖੀ ਕੱਢੀ ਆ ਬਾਈ ਸਾਰਿਆਂ ਨੇ। ਤੇ ਹੁਣ ਟਰੈਕਟਰ ਲਾਹੁੰਦੇ ਆ ਸਾਰੇ। ਹੁਣ ਚੱਲੇ ਆ ਕੰਡੇ ਤੇ, ਦਿਖਾਉਂਦੇ ਆ ਤੁਹਾਨੂੰ ਕੰਡੇ ਤੇ ਕਿਹੜੇ ਕਿਹੜੇ ਟਰੈਕਟਰ ਆਏ ਆ। ਇਹ ਆ ਮਿੰਮ ਵਾਲਿਆਂ ਦਾ ਨਵਾਂ RX।
ਆਹ ਦੇਖੋ ਭਰਾਵੋ, ਹਰਿਆਣੇ ਵਾਲੇ ਤਿੰਨ ਤਿੰਨ ਟਰਾਲੀਆਂ। ਆਹ ਸੀ ਪਿੱਚ ਬਾਈ ਇੱਟਾਂ ਦੀ। ਦੇਖ ਲਓ ਬਾਈ, ਆਹ ਟਰੈਕਟਰ ਇਹਨਾਂ ਦੇ, ਹਰਿਆਣੇ ਵਾਲਿਆਂ ਦੇ। ਤੇ ਬਾਕੀ ਕੰਡੇ ਤੇ ਲਿਜਾ ਕੇ ਦਿਖਾਉਣਾ ਤੁਹਾਨੂੰ। ਲੈ ਵੀ ਮਿੱਤਰੋ, ਟਰੈਕਟਰ ਦਿਖਾਉਣਾ ਤੁਹਾਨੂੰ ਕਿਹੜੇ ਕਿਹੜੇ ਆਏ ਆ। ਆਹ ਆਉਂਦਾ ਹੁੰਦਾ ਬਾਈ ਫੋਰਚੂਨਰ ਮਗਰ ਟਰਾਲੀ 'ਚ। ਤੇ ਆਹ ਦੇਖੋ ਸੱਪ ਯਾਰ। ਇਹਦੇ ਲਾਉਣ ਦੇ ਇਹੋ ਜਿਹੇ ਟਾਇਰ ਤੁਹਾਡੇ ਇੰਡੋ ਦੇ। ਤੇ ਜਦੋਂ ਆ ਵੀ ਕਿੱਡੇ ਕਿੱਡੇ ਆ ਯਾਰ, ਹਨਾ? ਹੈਂ? ਮੈਂ ਤਾਂ ਮੂਹਰਲੇ ਦੇਖਿਆ ਇਕੱਲੇ ਯਾਰ। ਯਾਰ, ਮੈਨੂੰ ਲੱਗਦਾ 2 ਫੁੱਟ ਤੋਂ ਵੀ ਜ਼ਿਆਦੇ ਆ।
2 ਫੁੱਟ ਤਾਂ ਆ ਓਏ।
ਸਹੀ ਗੱਲ ਹੈ। ਕਿੰਨੇ ਦੇ ਸਾਈਜ਼ ਕੀ ਆ ਇਹਨਾਂ ਦਾ? ਮੈਂ ਗਾਰਾ ਲੱਗਿਆ ਪਿਆ। ਚੱਲ, ਉਹ ਖੜ੍ਹੇ ਆ ਟਰੈਕਟਰ ਤਾਂ ਹੋਰ ਵੀ। ਆਹ ਉਹ ਖੜ੍ਹੇ ਆ ਬਾਈ ਤਰਨਾਟ ਗਰੁੱਪ ਦੇ, ਲੀਲਾ ਤੇ ਲਾਲ। ਲੈ ਵੀ ਮਿੱਤਰੋ, ਕੰਡੇ ਹੋ ਗਏ ਸਾਰੇ ਟਰੈਕਟਰਾਂ ਦੇ ਲਗਭਗ। ਆਹ ਟਰੈਕਟਰ ਰਹਿੰਦੇ ਇੰਨੇ ਕੁ। ਤੇ ਬਾਕੀ ਹੁਣ ਮੈਚ ਹੀ ਦਿਖਾਉਣੇ ਆ ਤੁਹਾਨੂੰ ਲਾਈਵ ਦੇ ਵਿੱਚ।